ਦੋਸਤੋ, ਕੱਲ੍ਹ nirvair pannu ਦਾ live concert ਸੀ ਅਤੇ ਉਹੀ ਹੋਣ ਲੱਗਿਆ ਸੀ ਜੋ prem dhillon ਦੇ ਕੰਸਰਟ ਦੇ ਵਿੱਚ ਹੋਇਆ ਸੀ। ਇੱਕ ਫੈਨ ਸਟੇਜ ਤੇ ਚੜ੍ਹ ਆਉਂਦਾ ਆ, ਤਾਂ nirvair pannu ਦੇ live concert ਦੇ ਦੌਰਾਨ ਵੀ ਇੱਕ ਜਿਹੜਾ ਫੈਨ ਆ ਉਹ ਸਟੇਜ ਤੇ ਚੜ੍ਹ ਜਾਂਦਾ ਆ। ਹਾਲਾਂਕਿ nirvair pannu ਦਾ ਬਾਊਂਸਰ ਉਹਨੂੰ ਰੋਕਦਾ ਆ ਬਈ ਉੱਤੇ ਨਾ ਆ, ਕਿਉਂਕਿ ਉਹਨਾਂ ਦਾ ਇਹੀ ਕੰਮ ਹੁੰਦਾ ਆ ਦੋਸਤੋ, ਸਿੰਗਰ ਨੂੰ ਪ੍ਰੋਟੈਕਟ ਕਰਨਾ, ਇਸੇ ਹੀ ਚੀਜ਼ ਦੇ ਉਹਨਾਂ ਨੂੰ ਪੈਸੇ ਮਿਲਦੇ ਨੇ। ਪਰ nirvair pannu ਖੁਦ ਉਸ ਫੈਨ ਨੂੰ ਜਾ ਕੇ ਮਿਲਿਆ, ਕਿਹਾ ਰੁਕ ਮੈਂ ਆ ਰਿਹਾ ਤੇਰੇ ਕੋਲ। ਫਿਰ ਨਿਰਵੈਰ ਸੰਧੂ ਨੇ ਹੱਥ ਮਿਲਾਏ ਫੈਨਾਂ ਦੇ ਨਾਲ। ਇਹ ਹੁੰਦਾ ਹੈ ਦੋਸਤੋ ਫਰਕ। ਮਿਲਣ ਨੂੰ ਤਾਂ ਉਸ ਦਿਨ prem dhillon ਵੀ ਇੱਦਾਂ ਮਿਲ ਸਕਦਾ ਸੀ, ਪਰ ਨਹੀਂ ਮਿਲਿਆ। ਕਿਉਂ? ਤੁਹਾਨੂੰ ਤਾਂ ਪਤਾ ਹੀ ਆ। ਬਾਕੀ nirvair pannu ਆਪਣੇ ਫੈਨਸ ਨੂੰ ਮਿਲਿਆ ਅਤੇ ਉਹਦੇ ਲਈ ਇੱਕ ਲਾਈਕ ਤਾਂ ਬਣਦਾ ਆ ਅਤੇ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਜ਼ਰੂਰ ਕਰਿਓ।